ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਆਂਗੇ ਗੁਰਦੁਆਰਾ ਸ੍ਰੀ ਜੋਤੀਸਰ ਸਾਹਿਬ। ਇਹ ਸਥਾਨ ਹੈ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਆ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗੁਰਦੁਆਰਾ ਸ੍ਰੀ ਨਾਨਕਿਆਨਾ ਤੋਂ ਹੁੰਦੇ ਹੋਏ ਪਿੰਡ ਖੁਰਾਣਾ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਗੁਰੂ ਜੀ ਇਸ ਸਥਾਨ ਤੇ ਆਏ ਨੇਗੇ। ਇਸ ਸਥਾਨ ਤੇ ਉਹ ਇਤਿਹਾਸਕ ਬੇਰੀ ਅੱਜ ਵੀ ਮੌਜੂਦ ਹੈ ਜੀ, ਜਿਸ ਸਥਾਨ ਤੇ ਆ ਕੇ ਗੁਰੂ ਜੀ ਨੇ ਆਪਣਾ ਆਸਣ ਲਗਾਇਆ ਸੀ। ਇਹ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ ਤੇ ਗੁਰਦੁਆਰਾ ਸਾਹਿਬ ਕਿੱਥੇ ਪੈਂਦਾ ਗਾ, ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਨਾਲ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਣੇ ਆ ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਵੀ ਸਾਂਝ ਪਾਵਾਂਗੇ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਓ ਤਾਂ ਜੋ ਉਹ ਵੀ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਜਾਣ ਸਕਣ। ਚੈਨਲ ਦੇ ਉੱਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਥਾਵਾਂ ਦੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ ਜੀ, ਤਾਂ ਉਹਨਾਂ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਹੁਣ ਤੁਹਾਨੂੰ ਕਰਵਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆਂਗੇ ਕਿ ਗੁਰਦੁਆਰਾ ਸਾਹਿਬ ਕਿੱਥੇ ਹੈ ਜੀ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਆ ਜੀ ਸੰਗਰੂਰ ਪਟਿਆਲਾ ਮੇਨ ਹਾਈਵੇ। ਜਦੋਂ ਆਪਾਂ ਸੰਗਰੂਰ ਤੋਂ ਪਟਿਆਲਾ ਵੱਲ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਸੰਗਰੂਰ ਤੋਂ 5 ਕਿਲੋਮੀਟਰ ਅੱਗੇ ਪਿੰਡ ਪੈਂਦਾ ਖੁਰਾਣਾ। ਇਸ ਪਿੰਡ ਦੇ ਅੰਦਰ ਹੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈਗੀ। ਮੇਨ ਰੋਡ ਤੋਂ ਗੁਰਦੁਆਰਾ ਸਾਹਿਬ ਨਜ਼ਰ ਆਉਂਦਾ ਗਾ, ਜੋ ਕਿ ਪਿੰਡ ਦੇ ਅੰਦਰ 1 ਤੋਂ 1.5 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਜੀ। ਤੇ ਹੁਣ ਆਪਾਂ ਖੜ੍ਹੇ ਆਂਗੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਾਹਰ। ਇਹ ਪਿੰਡ ਵੱਲ ਜਾਂਦੀ ਹੈਗੀ ਰੋਡ ਤੇ ਉਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਹੈਗੀ ਤੇ ਗੁਰਦੁਆਰਾ ਸਾਹਿਬ ਦੇ ਅੱਗਿਓਂ ਇੱਕ ਸੂਆ ਨਿਕਲਦਾ ਗਾ। ਤੇ ਇਹ ਆ ਜਾਂਦਾ ਜੀ ਗੁਰਦੁਆਰਾ ਸਾਹਿਬ ਦਾ ਮੁੱਖ ਦਰਵਾਜ਼ਾ। ਸੇਵਾਦਾਰ ਜੀ ਦਰਵਾਜ਼ੇ ਤੇ ਖੜ੍ਹੇ ਨੇਗੇ। ਤੇ ਅੰਦਰ ਦਾਖਲ ਹੁੰਦਿਆਂ ਇੱਧਰ ਮੇਰੇ ਸੱਜੇ ਹੱਥ ਪਾਰਕਿੰਗ ਆ ਜਾਂਦੀ ਹੈ ਜੀ। ਇੱਥੇ ਤੁਸੀਂ ਆਪਦੀ ਬਾਈਕ, ਗੱਡੀ ਵਗੈਰਾ ਪਾਰਕ ਕਰ ਸਕਦੇ ਹੋਗੇ। ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਗਈ ਤੇ ਇਸ ਸਾਈਡ ਹੀ ਗੁਰੂ ਕਾ ਲੰਗਰ, ਲੰਗਰ ਹਾਲ ਆ ਜੀ। ਤੇ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆਗੇ। ਜੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਨਾਨਕਿਆਨਾ ਸਾਹਿਬ ਤੋਂ ਅੱਗੇ ਚਾਲੇ ਪਾਉਂਦੇ ਨੇਗੇ, ਕਿਉਂਕਿ ਉੱਥੋਂ ਦੇ ਜੋ ਸੰਗਤ ਹੁੰਦੀ ਹੈਗੀ ਉਹ ਗੁਰੂ ਸਾਹਿਬ ਨੂੰ ਪਛਾਣਦੀ ਨਹੀਂ ਤੇ ਉੱਥੋਂ ਜਾਣ ਨੂੰ ਕਹਿੰਦੀ ਹੈਗੀ। ਗੁਰੂ ਸਾਹਿਬ ਉੱਥੋਂ ਚਾਲੇ ਪਾ ਕੇ ਇਸ ਤਰਫ ਨੂੰ ਆਉਂਦੇ ਨੇਗੇ। ਇਸ ਸਥਾਨ 'ਤੇ ਆਉਣ ਤੋਂ ਪਹਿਲਾਂ ਉਹ ਪਿੰਡ ਖੁਰਾਣਾ ਦੇ ਇੱਕ ਦੂਜੇ ਸਥਾਨ 'ਤੇ ਜਾਂਦੇ ਨੇ। ਉੱਥੋਂ ਦੇ ਲੋਕ ਵੀ ਉਹਨਾਂ ਨੂੰ ਪਛਾਣਦੇ ਨਹੀਂ ਤੇ ਉੱਥੋਂ ਜਾਣ ਲਈ ਆਖਦੇ ਨੇ, ਤਾਂ ਗੁਰੂ ਸਾਹਿਬ ਇਸ ਸਥਾਨ ਤੇ ਆਉਂਦੇ ਨੇ। ਉਦੋਂ ਇੱਥੇ ਇੱਕ ਬੇਰੀ ਸੀ ਜੋ ਅੱਜ ਵੀ ਇਸ ਸਥਾਨ ਤੇ ਮੌਜੂਦ ਹੈਗੀ। ਗੁਰੂ ਜੀ ਉਸ ਬੇਰੀ ਥੱਲੇ ਆਪਣਾ ਸਿੰਘਾਂ ਦੇ ਨਾਲ ਆਸਣ ਲਗਾਉਂਦੇ ਨੇਗੇ। ਤਾਂ ਪਿੰਡ ਖੁਰਾਣਾ ਦੀ ਇੱਕ ਮਾਤਾ, ਮਾਤਾ ਕਰਮੋ, ਉਹਨਾਂ ਨੂੰ ਦੇਖਦੀ ਆ ਤੇ ਉਸ ਨੂੰ ਲੱਗਦਾ ਕਿ ਇਹ ਤਾਂ ਕਾਫੀ ਪਹੁੰਚੇ ਹੋਏ ਮਹਾਂਪੁਰਖ ਨੇ ਤੇ ਉਹਨਾਂ ਦੀ ਸੇਵਾ ਦੇ ਵਿੱਚ ਉਹ ਦੁੱਧ ਲੈ ਕੇ ਆਉਂਦੀ ਹੈਗੀ ਤੇ ਗੁਰੂ ਜੀ ਤੇ ਉਹਨਾਂ ਦੇ ਸਿੰਘਾਂ ਨੂੰ ਦੁੱਧ ਛਕਾਉਂਦੀ ਆ। ਤਾਂ ਦਿਖਾਉਣੇ ਆ ਜੀ ਤੁਹਾਨੂੰ ਬੇਰੀ ਪਹਿਲਾਂ ਇਤਿਹਾਸਕ। ਇਹ ਜੋ ਸਾਹਮਣੇ ਨਜ਼ਰ ਆ ਰਹੀ ਹੈ, ਇਹੀ ਉਹ ਇਤਿਹਾਸਕ ਬੇਰੀ ਹੈਗੀ ਜਿਸ ਥੱਲੇ ਆ ਕੇ ਗੁਰੂ ਜੀ ਨੇ ਆਸਣ ਲਗਾਇਆ ਸੀ ਤੇ ਇੱਥੇ ਹੀ ਮਾਤਾ ਕਰਮੋ ਜੀ ਨੇ ਗੁਰੂ ਜੀ ਨੂੰ ਦੁੱਧ ਛਕਾਇਆ ਸੀ ਤੇ ਗੁਰੂ ਜੀ ਨੇ ਫਿਰ ਇੱਥੋਂ ਦੇ ਲੋਕਾਂ ਨੂੰ ਦੁੱਧ ਪੁੱਤ ਦਾ ਵਰ ਦਿੱਤਾ ਸੀ। ਤਾਂ ਆਓ ਜੀ ਪਹਿਲਾਂ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਆਂਗੇ ਤੇ ਫਿਰ ਬਾਕੀ ਦੇ ਇਤਿਹਾਸ ਦੀ ਆਪਾਂ ਤੁਹਾਡੇ ਨਾਲ ਅੱਗੇ ਸਾਂਝ ਪਾਉਣੇ ਆ। ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਅੱਗੇ ਆਪਾਂ ਗੱਲ ਕਰਦੇ ਹੋਏ ਤੁਹਾਨੂੰ ਯਾਦ ਕਰਾਈਏ, ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਕਿ ਗੁਰਦੁਆਰਾ ਸ਼੍ਰੀ ਨਾਨਕਿਆਣਾ ਸਾਹਿਬ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ ਤਾਂ ਉੱਥੋਂ ਦੀਆਂ ਸੰਗਤਾਂ ਨੇ ਉਹਨਾਂ ਨੂੰ ਨਾ ਪਛਾਣਿਆ ਤੇ ਉੱਥੋਂ ਜਾਣ ਲਈ ਕਿਹਾ ਸੀ ਤੇ ਸਹਿਜ ਸੁਭਾਏ ਗੁਰੂ ਜੀ ਨੇ ਉੱਥੇ ਵਚਨ ਕੀਤੇ ਸੀ ਕਿ ਇਹ ਪਿੰਡ ਉੱਜੜ ਜਾਵੇਗਾ। ਗੁਰੂ ਜੀ ਉੱਥੋਂ ਚੱਲ ਕੇ ਫਿਰ ਇਸ ਸਥਾਨ ਤੇ ਆਏ ਸੀ ਤੇ ਗੁਰੂ ਜੀ ਦੇ ਇੱਥੇ ਆਉਣ ਤੋਂ ਬਾਅਦ ਉਸ ਜਗ੍ਹਾ ਦੀਆਂ ਸੰਗਤਾਂ ਨੂੰ ਜਦੋਂ ਗੁਰੂ ਜੀ ਦੇ ਬਾਰੇ ਪਤਾ ਚੱਲਿਆ ਤਾਂ ਉਹ ਇਸ ਸਥਾਨ ਤੇ ਗੁਰੂ ਜੀ ਦੇ ਕੋਲ ਮਾਫੀ ਮੰਗਣ ਆਏ ਸੀ। ਤਾਂ ਗੁਰੂ ਜੀ ਨੇ ਕਿਹਾ ਸੀ ਕਿ ਉਹ ਬਚਨ ਤਾਂ ਵਾਪਸ ਨਹੀਂ ਹੋ ਸਕਦੇ, ਮਗਰ ਤੁਸੀਂ ਉਸ ਸਥਾਨ ਤੋਂ ਕੁਝ ਦੂਰੀ ਤੇ ਇੱਕ ਨਵਾਂ ਪਿੰਡ ਵਸਾ ਸਕਦੇ ਹੋਗੇ, ਉਹ ਪਿੰਡ ਵਸਦਾ ਰਹੂਗਾ। ਤਾਂ ਗੁਰੂ ਜੀ ਦੇ ਬਚਨਾਂ ਤੋਂ ਬਾਅਦ ਉੱਥੋਂ ਦੇ ਲੋਕਾਂ ਨੇ ਇੱਕ ਨਵਾਂ ਪਿੰਡ ਵਸਾਇਆ ਸੀ, ਜੋ ਅੱਜ ਕੱਲ੍ਹ ਪਿੰਡ ਮੰਗਵਾਲ ਦੇ ਨਾਂ ਨਾਲ ਜਾਣਿਆ ਜਾਂਦਾ ਜੀ। ਮੰਗਵਾਲ ਦਾ ਅਰਥ ਗੁਰੂ ਜੀ ਤੋਂ ਮੰਗ ਕੇ ਲਿਆ ਗਿਆ ਪਿੰਡ। ਤਾਂ ਇਹ ਸੀ ਜੀ ਇਸ ਗੁਰਦੁਆਰਾ ਸਾਹਿਬ ਦਾ ਸੰਪੂਰਨ ਇਤਿਹਾਸ। ਗੁਰੂ ਜੀ ਕਿਸ ਤਰ੍ਹਾਂ ਨਾਨਕਿਆਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਇਸ ਸਥਾਨ ਤੇ ਆਏ, ਇਸ ਸਥਾਨ ਤੇ ਬੇਰੀ ਥੱਲੇ ਆਸਣ ਲਗਾਇਆ ਤੇ ਮਾਤਾ ਕਰਮੋ ਨੇ ਉਹਨਾਂ ਨੂੰ ਦੁੱਧ ਛਕਾਇਆ ਤੇ ਗੁਰੂ ਜੀ ਨੇ ਦੁੱਧ ਪੁੱਤ ਦਾ ਵਰ ਦਿੱਤਾ। ਤਾਂ ਇੱਧਰ ਆ ਜੀ ਦੀਵਾਨ ਹਾਲ, ਤੁਹਾਨੂੰ ਇੱਧਰ ਵੀ ਦਰਸ਼ਨ ਕਰਵਾਉਣੇ ਆਗੇ।
ਇੱਧਰ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਹੈਗਾ ਤੇ ਤੁਸੀਂ ਦੇਖ ਸਕਦੇ ਹੋਗੇ ਦੀਵਾਨ ਹਾਲ ਕਾਫੀ ਸੁੰਦਰ ਇਮਾਰਤ ਬਣੀ ਹੋਈ ਹੈਗੀ ਤੇ ਕਾਫੀ ਖੁੱਲ੍ਹਾ ਡੁੱਲ੍ਹਾ ਗਾ। ਤਾਂ ਕਰਦੇ ਹਾਂ ਜੀ ਦਰਸ਼ਨ। ਵੀਡੀਓ ਨਾਲ ਬਣੇ ਰਹੋ ਜੀ, ਕਿਉਂਕਿ ਹਜੇ ਆਪਾਂ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਦੇ ਬਾਕੀ ਹਿੱਸੇ ਦੇ ਵੀ ਦਰਸ਼ਨ ਕਰਵਾਉਣੇ ਆਗੇ। ਪਹਿਲਾਂ ਤੁਹਾਨੂੰ ਇੱਧਰ ਦਰਸ਼ਨ ਕਰਵਾਉਣੇ ਆਗੇ। ਦੀਵਾਨ ਹਾਲ ਦੇ ਸਾਹਮਣੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਸੁੰਦਰ ਪਾਰਕ। ਕਾਫੀ ਸੋਹਣਾ ਬਣਿਆ ਹੋਇਆ ਹੈ ਪਾਰਕ ਤੇ ਫੁੱਲ ਬੂਟੇ ਲੱਗੇ ਹੋਏ ਨੇਗੇ, ਹਰਿਆਲੀ ਹੈਗੀ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਆਸ-ਪਾਸ ਦੇ ਏਰੀਏ ਦੇ ਵਿੱਚ ਕਾਫੀ ਸ਼ਾਂਤੀ ਹੈਗੀ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਕਾਫੀ ਸਾਫ਼ ਸਫਾਈ ਹੈਗੀ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਇਤਿਹਾਸਕ ਗੁਰਦੁਆਰਾ ਸਾਹਿਬ ਹੈਗਾ। ਤੇ ਐਤਵਾਰ ਦੇ ਦਿਨ ਇੱਥੇ ਜ਼ਿਆਦਾ ਲੋਕਾਂ ਦਾ ਇਕੱਠ ਹੁੰਦਾ ਤੇ ਆਮ ਦਿਨਾਂ ਦੇ ਵਿੱਚ ਵੀ ਲੋਕ ਇੱਥੇ ਦਰਸ਼ਨਾਂ ਨੂੰ ਆਉਂਦੇ ਨੇਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਤਾਂ ਆਓ ਹੁਣ ਤੁਹਾਨੂੰ ਇੱਧਰ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਦਰਸ਼ਨ ਕਰਵਾਉਣੇ ਆ ਤੇ ਨਾਲ ਆਪਾਂ ਲੰਗਰ ਛਕਦੇ ਹਾਂ ਜੀ। ਤੇ ਇੱਧਰ ਮੇਰੇ ਖੱਬੇ ਹੱਥ ਬਣੇ ਹੋਏ ਨੇ ਜੀ ਰੂਮ ਵਗੈਰਾ, ਕਿਉਂਕਿ ਜਦੋਂ ਕੋਈ ਵੱਡੇ ਸੰਮੇਲਨ ਗੁਰਦੁਆਰਾ ਸਾਹਿਬ ਦੇ ਅੰਦਰ ਹੁੰਦੇ ਨੇ ਤਾਂ ਸੰਗਤਾਂ ਦੇ ਰਹਿਣ ਦੀ ਇੱਧਰ ਵਿਵਸਥਾ ਕੀਤੀ ਹੋਈ ਹੈਗੀ। ਤਾਂ ਇਹ ਆ ਜਾਂਦਾ ਜੀ ਇੱਧਰ ਲੰਗਰ ਹਾਲ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।